ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਇਹ ਪ੍ਰੂਫ ਕਰਨਾ ਆਪਾਂ ਨੇ ਵੀ bhai amritpal singh ਦੇ ਹੱਕ ਦੇ ਵਿੱਚ ਇੱਕ ਤਰ੍ਹਾਂ ਦੀ ਵੋਟਿੰਗ ਕਹਿ ਸਕਦੇ ਹਾਂ। ਜਿਹੜੇ ਭਰਾ ਵੋਟਿੰਗ ਦੇ ਤੌਰ 'ਤੇ ਲਾਈਕ ਕਰਨਗੇ ਅਤੇ ਕਮੈਂਟ ਕਰਨਗੇ, ਉਹ ਆਪਾਂ ਮੰਨਿਆ ਜਾਊਗਾ ਕਿ ਯਾਰ ਆਪਣੇ ਪੰਜਾਬ ਦੇ ਵਿੱਚ ਜਿਹੜੀ ਕਿ ਯੂਥ ਹੈ ਜਾਂ ਬਜ਼ੁਰਗ ਨੇ ਜਾਂ ਸਾਡੀਆਂ ਮਾਤਾ ਭੈਣਾਂ ਨੇ, ਉਹ ਹੱਕ ਦੇ ਵਿੱਚ ਨੇ। ਤਾਂ ਆਪਾਂ ਨੇ ਇਹ ਜ਼ਰੂਰ ਮਤਲਬ ਇੱਕ ਸਾਬਤ ਕਰਨੀ ਹੈ ਗੱਲ, ਕਿਉਂਕਿ ਕਿਸੇ ਮੁੰਡੇ ਨੇ ਕੀਤਾ ਸਵਾਲ ਕਿ ਬਹੁਤ ਘੱਟ ਪੱਧਰ ਦੇ ਵਿੱਚ ਜਨਤਾ ਟੁੱਟ ਵੀ ਗਈ ਹੈ ਬਾਈ ਨਾਲੋਂ, bhai amritpal ਦੀ ਗੱਲ ਕਰਦੇ ਆਪਾਂ। ਅਤੇ ਇਹ ਪੱਕੇ ਤੌਰ 'ਤੇ ਸਬੂਤ ਦੇ ਆਧਾਰ 'ਤੇ ਕਮੈਂਟ ਅਤੇ ਲਾਇਕ ਜ਼ਰੂਰ ਕਰਨਾ, ਤਾਂ ਕਿ ਆਪਾਂ ਉਹਦੇ ਅੰਕੜੇ ਕੱਢੀਏ ਕਿ ਕਿੰਨੀ ਕੁ ਜਨਤਾ bhai amritpal singh ਨਾਲ ਜੁੜੀ ਹੋਈ ਹੈ, ਕਿਉਂਕਿ ਬੜੇ ਤਕੜੇ ਸੰਘਰਸ਼ ਦੇ ਵਿੱਚ ਫਸਿਆ ਹੋਇਆ ਬੰਦਾ ਤਾਂ ਹੁਣ ਹਰ ਪਾਸਿਓਂ ਉਂਗਲਾਂ ਉੱਠ ਰਹੀਆਂ, ਤੁਸੀਂ ਦੇਖ ਹੀ ਰਹੇ ਹੋ। ਸਰ ਸਰਕਾਰ ਵੀ ਕਰ ਰਹੀ ਹੈ ਮੰਦੇ ਚੰਗੇ ਕੰਮ, ਤਾਂ ਪ੍ਰਸ਼ਾਸਨ ਵੀ, ਜਿਵੇਂ ਕਿ ਦੇਖੋ ਨਾ ਹੁਣ ਉਹਦੇ ਭਰਾ 'ਤੇ ਪ੍ਰੈਸ ਕਾਨਫਰੰਸ ਹੋਈ ਹੈ। ਤਾਂ ਮੰਨ ਲਓ ਕੁੱਲ ਮਿਲਾ ਕੇ ਗੱਲ ਇਹੀ ਹੈ ਵੀ ਚਾਰੇ ਪਾਸਿਓਂ ਸ਼ਿਕੰਜੇ 'ਚ ਲੈਣ ਦੀ ਕੋਸ਼ਿਸ਼ ਚੱਲੀ ਜਾ ਰਹੀ ਹੈ, ਸਾਜ਼ਿਸ਼ ਵੀ ਚੱਲੀ ਜਾ ਰਹੀ ਹੈ, ਪਰਿਵਾਰ ਨੂੰ ਪੂਰਾ ਤੰਗ ਕੀਤਾ ਜਾ ਰਿਹਾ। ਪਰ ਆਪਾਂ ਨੇ ਤੁਹਾਨੂੰ ਇਹੀ ਅਪੀਲ ਹੈ ਵੀ ਵੱਧ ਚੜ੍ਹ ਕੇ ਜਿੰਨੇ ਭੈਣ ਭਰਾ ਸਾਡੇ ਬਜ਼ੁਰਗ ਨੇ, ਕੋਈ ਬੱਚਾ ਵੀ ਹੈ ਚਾਹੇ ਆਪਣੀ ਵੀਡੀਓ ਦੇਖ ਰਿਹਾ, ਤਾਂ ਆਪਾਂ ਨੇ ਮੈਸੇਜ ਇਹ ਦਿੱਤਾ ਵੀ ਕਿੰਨੀ ਕੁ ਵੱਡੀ ਸੰਖਿਆ ਦੇ ਵਿੱਚ ਆਪਾਂ ਮੌਜੂਦ ਹਾਂ, ਕਿੰਨੇ ਕੁ ਆਪਾਂ ਇਕੱਠੇ ਹਾਂ ਵੀ ਜਿਹੜਾ ਕਿ bhai amritpal singh ਦੇ ਨਾਲ ਅੱਜ ਵੀ ਜੁੜੇ ਹੋਏ ਹਾਂ। ਇਸ ਗੱਲ ਦਾ ਸਬੂਤਾਂ ਦੇ ਆਧਾਰ 'ਤੇ ਵੋਟਿੰਗ ਇੱਕ ਤਰ੍ਹਾਂ ਦੀ ਜਿਵੇਂ ਕਹਿ ਸਕਦੇ ਆਪਾਂ ਲਾਈਕ ਕਮੈਂਟ ਇਹ ਤੁਸੀਂ ਜ਼ਰੂਰ ਕਰਨਾ, ਤਾਂ ਕਿ ਇਹਦੇ ਅੰਕੜਿਆਂ ਦੇ ਹਿਸਾਬ ਨਾਲ ਪਤਾ ਚੱਲ ਜੇ ਕਿ ਭਾਈ ਸਾਹਿਬ ਨਾਲ ਕਿੰਨੀ ਕੁ ਯੂਥ ਹਾਲਾਂ ਤੱਕ ਜੁੜੀ ਹੈ। ਵੈਸੇ ਮੇਰਾ ਮਨ ਨਹੀਂ ਮੰਨਦਾ ਵੀ ਟੁੱਟੇ ਹੋਣੇ ਲੋਕ, ਪਰ ਕੁਛ ਲੋਕ ਨੇ ਜਿਹੜੇ ਕਹਿ ਰਹੇ ਨੇ, ਆਪਾਂ ਉਹਨਾਂ ਦੇ ਅੰਕੜੇ ਵੀ ਇੱਕ ਤਰ੍ਹਾਂ ਦੇ ਆਪਾਂ ਸਾਬਤ ਕਰ ਸਕਦੇ ਹਾਂ ਜੀ, ਕਿਉਂਕਿ ਆਪਣੇ ਨਾਲ ਜਿਹੜੀ ਭੈਣ ਭਰਾ ਆਪਣੇ ਜੁੜੇ ਨੇ ਉਹ ਸਮਝਦੇ ਇਹਨਾਂ ਗੱਲਾਂ ਨੂੰ ਬੜੀ ਚੰਗੀ ਤਰ੍ਹਾਂ ਕਿ ਕੀ ਗੱਲਾਂ ਹੁੰਦੀਆਂ ਨੇ, ਇਹਨਾਂ ਗੱਲਾਂ ਦੀਆਂ ਭਾਵਨਾਵਾਂ ਕੀ ਹੁੰਦੀਆਂ ਨੇ। ਸੋ ਅੱਜ ਦੀ ਇਹ ਅਪਡੇਟ ਆ ਜਿਹੜੀ ਉਹ ਇਸੇ ਲਈ ਹੈ ਵੀ ਭਾਈ ਦੇ ਹੱਕ ਦੇ ਵਿੱਚ, bhai amritpal singh ਦੇ ਇੱਕ ਤਰ੍ਹਾਂ ਦੀ ਵੋਟਿੰਗ, ਲਾਈਕ ਅਤੇ ਕਮੈਂਟ ਕਰਨਾ ਨਾ ਜੀ ਭੁੱਲਿਓ। ਜੇ ਕੋਈ ਭੈਣ ਭਰਾ ਨਵਾਂ ਚੈਨਲ 'ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ, ਅਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।